ਉਦੋਂ ਆਪਾਂ ਮਿਲੇ ਹਾਂ ਮੰਡੀ ਤੇ ਮੈਨੂੰ ਕਹਿ ਰਿਹਾ ਸੀ, ਮੈਂ ਕਿਹਾ ਅੰਕਲ ਨੂੰ ਮੈਨੂੰ ਤੀਹ ਪੈਂਤੀ ਸਾਲ ਹੀ ਹੋ ਗਿਆ ਦੇਖਦਿਆਂ ਨੂੰ।
ਹਾਂਜੀ ਹਾਂਜੀ।
ਤੇ ਅੰਕਲ ਜੀ ਵਿਚਾਰੇ ਇਹ ਕੰਮ ਹੀ ਕਰਦੇ ਹਨ।
ਹਾਂਜੀ, ਸਾਰੀ ਉਮਰ ਹੀ ਇਹੀ ਕੰਮ ਕੀਤਾ ਜੀ।
ਹੂੰ।
ਜ਼ਿਆਦਾ ਕੰਮ ਹੀ ਇਹ ਕੀਤਾ।
ਅੱਛਾ, ਤੇ ਮੁੰਡੇ ਕੀ ਕੰਮ ਕਰਦੇ ਆ?
ਮੁੰਡਾ ਆਪਣਾ ਕੱਪੜੇ ਦੀ ਦੁਕਾਨ ਤੇ ਲੱਗਿਆ ਜੀ।
ਅੱਛਾ, ਕੱਪੜਿਆਂ ਵਾਲੀ ਦੇ।
ਹਾਂ।
ਚੱਲਦਾ ਗੁਜ਼ਾਰਾ ਵਧੀਆ ਚੱਲੀ ਜਾਂਦਾ?
ਟਾਈਮ ਪਾਸ ਹੋਈ ਜਾਂਦਾ ਜੀ ਗੁਜ਼ਾਰਾ ਤਾਂ ਬਸ ਹਾਂ।
ਹਾਂ।
ਉਮਰ ਵੀ ਇਹ ਵਾਹਵਾ ਹੋ ਗਈ, ਤੁਹਾਨੂੰ ਵੀ ਪਤਾ, ਤੁਹਾਨੂੰ ਤਾਂ ਵੇਖਦੇ ਨੂੰ ਹੀ।
ਹਾਂ, ਮੈਨੂੰ ਉਹ ਮੈਂ ਕਹੀ ਨਾ, ਮੈਨੂੰ ਤੀਹ ਸਾਲ ਹੋ ਗਏ ਦੇਖਦਿਆਂ ਨੂੰ।
ਹਾਂ, ਹਾਂਜੀ ਹਾਂਜੀ।
ਹਾਂ, ਤੇ ਵਿੱਚੋਂ ਜੇ ਕੰਮ ਛੱਡ ਗਿਆ ਸੀ ਮੈਂ, ਮਤਲਬ ਵਿੱਚੋਂ ਜੇ ਦੇਖਿਆ ਨਹੀਂ ਤੁਹਾਨੂੰ, ਗੈਪ ਪੈ ਗਿਆ ਕਾਫੀ ਕਿ ਆਉਂਦੇ ਰਹੇ?
ਗੈਪ ਮੈਂ ਸੱਟ ਵੱਜ ਗਈ, ਡਿੱਗ ਪਿਆ ਸੀ।
ਅੱਛਾ।
ਮੈਂ ਆਪਣੇ ਲੱਖੇ ਵਾਲੀ ਮੰਡੀ ਗਿਆ ਸੀ, ਉੱਥੇ ਮੇਲਾ ਸੀ ਤੇ ਉੱਥੇ ਡਿੱਗ ਪਿਆ ਸੀਗਾ।
ਅੱਛਾ।
ਉਹ ਰੱਸੀ ਜਿਹੀ ਲੱਗੀ ਸੀ ਤੇ ਰੱਸੀ ਦੇ ਵਿੱਚ ਅੜ ਕੇ ਡਿੱਗ ਪਿਆ ਸੀ, ਛਾਤੀ ਹੱਡੀ ਕਰੈਕ ਹੋ ਗਈ ਸੀ।
ਅੱਛਾ।
ਫਿਰ ਸਰਕਾਰੀ ਹਸਪਤਾਲ ਤੋਂ ਇਲਾਜ ਕਰਾਇਆ।
ਅੱਛਾ।
ਹੂੰ।
ਠੀਕ ਆ, ਯਾਨੀ ਕਿ ਜਨਾਨੀਆਂ ਦਾ ਸਾਰਾ ਸਮਾਨ ਰੱਖਦੇ ਤੁਸੀਂ ਹੈਂ?
ਹਾਂਜੀ, ਜਿਹੜਾ ਵੀ।
ਲਿਪਸਟਿਕ, ਚੂੜੀਆਂ ਚਾੜੀਆਂ ਹਨਾ?
ਹਾਂ, ਹਾਂਜੀ।
ਠੀਕ ਆ। ਤੇ ਇੱਦਾਂ ਹੀ ਫਿਰ ਮੁਕਤਸਰ ਤੋਂ ਤੁਰ ਕੇ ਆਉਂਦੇ ਜਾਂ ਬੱਸ 'ਤੇ ਆਉਂਦੇ?
ਬੱਸ ਬੱਸ ਤੇ ਨਹੀਂ।
ਤੇ ਕਿਹੜੇ ਕਿਹੜੇ ਪਿੰਡ ਕੱਢਦੇ ਜੀ?
ਆਪਣੇ ਸੋਹਣੇ ਵਾਲਾ।
ਅੱਛਾ।
ਕਬਰ ਵਾਲੇ ਢਾਣੀਆਂ ਤੇ ਤੇ ਸੋਹਣੇ ਵਾਲੇ ਦੀਆਂ ਢਾਣੀਆਂ, ਪੱਤਨ ਵਾਲੇ ਵੀ ਕੱਢਦੇ ਰਹੇ ਹਾਂ।
ਅੱਛਾ।
ਹਾਂ, ਬਲਮਗੜ੍ਹ ਮੋੜ ਵੀ ਜਾਂਦੇ ਰਹੇ ਹਾਂ ਪਹਿਲਾਂ।
ਯਾਨੀ ਕਿ ਆ ਮੁਕਤਸਰ ਦੇ ਨੇੜੇ ਨੇੜੇ ਤਿੰਨ ਚਾਰ ਪਿੰਡ।
ਹਾਂਜੀ।
ਠੀਕ ਆ। ਚਲੋ, ਹੋਰ ਠੀਕ ਠਾਕ?
ਹਾਂਜੀ, ਤੁਸੀਂ ਖਬਰ ਵੀ ਲਾ ਦਿੰਦੇ ਹੋ?
ਠੀਕ। ਹਾਂ, ਮੈਂ ਵੀਡੀਓ ਵੀਡੀਓ ਬਣਾਉਣਾ, ਪੱਤਰਕਾਰ ਹਾਂ ਮੈਂ।
ਪੱਤਰਕਾਰ।
ਹਾਂ।
ਤੇ ਸਾਡੀ ਇੱਕ ਸੁਣਾਈ ਨਹੀਂ ਹੋ ਰਹੀ।
ਕੀ ਕੀ ਗੱਲ ਆ?
ਸਾਡੇ ਕੋਲੋਂ ਪੈਸੇ ਨਿਕਲ ਗਏ ਸਾਡੇ ਪਿਓ ਦੇ, ਸੁਣਾਈ ਨਹੀਂ ਹੋ ਰਹੀ, ਦਸ ਸਾਲ ਹੋ ਗਏ।
ਤੁਹਾਡੇ ਪਿਓ ਦੇ?
ਹਾਂਜੀ।
ਮਤਲਬ ਕਿਵੇਂ?
ਅਸੀਂ ਨਾ ਬੈਂਕ 'ਚੋਂ ਪੈਸੇ ਕਿਸੇ ਨੇ ਕਢਾ ਲਏ।
ਅੱਛਾ।
ਸਾਡੀ ਤਾਂ ਗਰੀਬੀ ਕੱਟੀ ਜਾਊਗੀ ਜੇ ਸਹੀ।
ਨਹੀਂ, ਹੁਣ ਦੱਸੋ, ਮਤਲਬ ਤੁਸੀਂ ਅਹ, ਕੀ ਪੈਸੇ ਕਿਵੇਂ ਨਿਕਲ ਗਏ ਤੁਹਾਡੇ?
ਪੈਸੇ ਜੀ ਮੇਰੇ ਪਿਤਾ ਜੀਆਂ ਦੇ ਕਿਸੇ ਨੇ ਕਹਿਤਾ ਵੀ ਇੰਡੀਅਨ ਬੈਂਕ ਹੈਗਾ ਬਾਜ਼ਾਰ ਦੇ ਵਿੱਚ, ਜਿੱਥੇ ਉਹ ਸਤਪਾਲ ਪਠੇਲੇ ਸਾਹਮਣੇ, ਉੱਥੋਂ ਨਿਕਲੇ।
ਅੱਛਾ। ਹਾਂਜੀ ਹਾਂਜੀ।
ਉਹ ਉਹਨਾਂ ਨੇ ਐਫ ਡੀਆਂ ਤੋੜੀਆਂ, ਮਾਤਾ ਪਿਤਾ ਦੀਆਂ ਜੁਆਇੰਟ ਖਾਤਾ ਸੀਗਾ ਤੇ ਉਹ ਤੋੜ ਤੋੜਤੀਆਂ ਤੇ ਉਹਦੇ ਅਕਾਊਂਟ 'ਤੇ ਪੈਸੇ ਪਾਤੇ ਤਿੰਨ ਲੱਖ ਚਾਲੀ ਹਜ਼ਾਰ ਰੁਪਈਆ ਤੇ ਸਵਾ ਚਾਰ ਲੱਖ ਰੁਪਈਆ ਉਹਨੇ ਏ ਟੀ ਐਮ ਦੇ ਰਸਤੇ ਕੱਢਿਆ।
ਹੂੰ। ਅੱਛਾ। ਹੂੰ। ਅੱਛਾ। ਇਹ ਫਿਰ ਬੈਂਕ ਮੈਨੇਜਰ ਦੀ ਮਿਲੀ ਭੁਗਤ ਹੋਊਗੀ।
ਹਾਂ, ਮਿਲੀ ਬੁੱਕ ਹੈ ਇਹ, ਮਿ- ਮਿਲਿਆ ਕੰਮ।
ਉਹਦੇ ਉਹਨਾਂ ਤੋਂ ਬਿਨਾਂ ਨਿਕਲ ਨਹੀਂ ਸਕਦੇ।
ਉਹ ਸਾਰਿਆਂ ਨੂੰ ਪਤਾ ਨਹੀਂ ਨਿਕਲ ਸਕਦੇ, ਪੰਜ ਪੈਸੇ ਨਹੀਂ ਨਿਕਲ ਸਕਦੇ ਤਾਂ ਇੰਨੇ ਪੈਸੇ ਨਿਕਲ ਗਏ।
ਹਾਂ। ਹਾਂ, ਨਹੀਂ ਤੇ ਫਿਰ ਤੁਸੀਂ ਅ, ਜਾਂਦੇ ਨਹੀਂ ਰਹੇ ਬੈਂਕ, ਤੁਹਾਨੂੰ ਕੀ ਜਵਾਬ ਦਿੰਦਾ ਰਿਹਾ ਉਹ?
ਬੈਂਕ ਦੇ ਬੈਂਕ ਦੇ ਵਿੱਚ ਗਏ ਸੀਗੇ, ਬਲਦੇਵ ਹੁਜਾ ਉੱਥੇ ਮੈਨੇਜਰ ਸੀਗਾ ਉਦੋਂ, ਉਹ ਰਿਟਾਇਰ ਹੋਇਆ ਹੁਣ।
ਅੱਛਾ। ਅੱਛਾ।
ਉਹ ਬੰਦੇ ਦੀ ਵਜ੍ਹਾ ਨਾਲ ਹੋਇਆ ਕੰਮ।
ਅੱਛਾ।
ਉਹਨੇ ਟ੍ਰਾਂਸਫਰ ਕੀਤੇ ਦੂਜੇ ਬੈਂਕ 'ਚ।
ਅੱਛਾ। ਤੁਹਾਡੇ ਫਾਦਰ ਸਾਹਿਬ ਦਾ ਬੈਂਕ ਖਾਤਾ ਹੈ?
ਮਾਤਾ ਤੇ ਪਿਤਾ ਦਾ ਦੋਵਾਂ ਦਾ ਜੁਆਇੰਟ ਖਾਤਾ।
Joint ਖਾਤਾ ਹੈ। ਅੱਛਾ ਅੱਛਾ। ਚਲੋ ਕੋਈ ਨਹੀਂ, ਤੁਸੀਂ ਮੇਰਾ ਨੰਬਰ ਲੈ ਲਓ, ਆਪਾਂ ਜਿੰਨੀ ਕੋਸ਼ਿਸ਼ ਹੋਈ ਮੈਂ ਜ਼ਰੂਰ ਕਰੂੰਗਾ।
ਮੈਂ ਠੀਕ ਹੈ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਹੋਰ ਸੁਣਾਓ?
ਇਹ ਮੈਂ ਬਣਾ ਰਿਹਾ ਵੀਡੀਓ, ਮਹਾ ਅੰਕਲ ਦੀ ਸਾਰੀ ਉਮਰ ਹੀ ਲੰਘ ਗਈ, ਵੇਖ ਲਓ ਇਸੇ ਕੰਮ 'ਚ ਹੀ।
ਐਵੇਂ
ਹਾਂ ਵੀ, ਅ, ਘੱਟ ਤੋਂ ਘੱਟ ਤੀਹ ਸਾਲ ਤੇ ਮੈਨੂੰ ਵੇਖਦੇ ਨੂੰ ਹੋ ਗਏ ਆ। ਹਾਂ, ਤੁਰ ਕੇ, ਬੱਸ ਤੋਂ ਆਉਣਾ ਤੇ ਵੇਖ ਲਓ ਤੁਰ ਕੇ, ਹਨਾ।
ਤੁਰ ਕੇ।
ਤੇ ਚਲੋ ਕੋਈ ਨਹੀਂ, ਤੁਸੀਂ ਲੈ ਲਓ ਮੇਰਾ ਨੰਬਰ ਤੇ ਆਪਾਂ ਕੋਈ ਨਹੀਂ।
ਨੰਬਰ ਮੇਰੇ ਕੋਲ
ਲਿਖ ਕੇ ਦੇਣੇ।
ਲਿਖ ਕੇ ਦੇਣਾ ਪਊਗਾ।
ਲਿਖ ਕੇ।